ਹਲਕਾ Giddarwaha ਦੇ ਲੀਡਰਾਂ ਤੇ ਵੋਟਰਾਂ ਨੇ ਕੀਤਾ ਡਿੰਪੀ ਢਿੱਲੋਂ ਦਾ ਆਮ ਆਦਮੀ ਪਾਰਟੀ ਵਿੱਚ ਆਉਣ ਦਾ ਵਿਰੋਧ। ਆਓ ਸੁਣਦੇ ਹਾਂ।
ਅਸੀਂ ਹਲਕਾ ਗਿੱਦੜਬਾਹੇ ਤੋਂ ਆਏ, ਪਿੰਡ ਸਾਡਾ ਮਨੀਆਂ ਵਾਲਾ ਜੀ। ਦੇਖੋ ਜੀ, ਵਿਰੋਧ ਨਵੇਂ ਆਏ ਆ ਬੰਦੇ, ਸਾਨੂੰ ਉਹਨਾਂ ਤੇ ਵਿਸ਼ਵਾਸ ਨਹੀਂ। ਜਿੰਨੇ ਵੀ ਅਸੀਂ ਅਹੁਦੇਦਾਰ ਹੈ ਜਾਂ ਵਲੰਟੀਅਰ ਹੈ, ਉਹ ਆਪਦੇ ਬੰਦੇ ਅੱਗੇ ਲੈ ਕੇ ਆਉਣਗੇ, ਸਾਡੀ ਕਿਸੇ ਨੇ ਗੱਲਬਾਤ ਨਹੀਂ ਸੁਣਨੀਗੀ।
ਦੇਖੋ, ਆਪਾਂ ਨੂੰ ਜਿਵੇਂ ਉਹਨਾਂ ਦੇ ਵਰਕਰ ਹੈਗੇ ਆ ਪੁਰਾਣੇ ਹਨਾ, ਉਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਕੰਮ ਦੱਸੋ ਸਾਨੂੰ, ਹੁਣੇ ਕਹਿ ਰਹੇ, ਧਮਕੀ ਦਿੰਦੇ ਆ ਮੰਨ ਲਓ ਕਿ, ਠੀਕ ਹੈ ਨਾ? ਇਸ ਕਰਕੇ ਵੀ ਅਸੀਂ ਉਹਨਾਂ ਨੂੰ ਵੋਟ ਤਾਂ ਨਹੀਂ ਪਾਉਂਦੇ, ਠੀਕ ਹੈ ਜੀ। ਤੇ ਮੰਨ ਲਓ ਆਮ ਪਾਰਟੀ ਦੇ ਜੋ ਵੀ ਮੰਨ ਲਓ ਅਹੁਦੇਦਾਰ ਹੈਗੇ, ਉਹਨਾਂ ਨੂੰ ਦੇ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ, ਉਸ ਦੇ ਨਾਲ ਖੜਾਂਗੇ ਅਸੀਂ।
ਡਿੰਪੀ ਢਿੱਲੋਂ ਦੇ ਖਿਲਾਫ ਆਏ ਹੋ?
ਹਾਂਜੀ, ਉਹਨਾਂ ਦੇ ਖਿਲਾਫ ਆਏ ਆ ਜੀ।
ਹਾਂਜੀ, ਅਸੀਂ ਦੋਦੇ ਤੋਂ ਆਏ ਹਾਂ ਜੀ, ਤੇ ਜਿਹੜੀ ਟਿਕਟ ਆਈ ਉਹ ਸਾਡੇ ਪਾਰਟੀ ਦੇ ਕਿਸੇ ਵੀ ਵਰਕਰ ਨੂੰ, ਕਿਸੇ ਵੀ ਆਗੂ ਨੂੰ ਦਿੱਤੀ ਜਾਵੇ। ਤੇ ਇਹਨਾਂ ਤੋਂ ਤਾਂ ਅਸੀਂ ਅੱਕ ਕੇ ਇਹ ਪਾਰਟੀ ਦਾ ਰਸਤਾ ਅਲੱਗ ਕਰਕੇ ਪਾਰਟੀ ਚੁਣੀ ਸੀ, ਤੇ ਉਹੀ ਬੰਦੇ ਸਾਡੇ ਤੇ ਦੁਬਾਰਾ ਜੇ ਆਉਣਗੇ।
ਪਰ ਇਹ ਤਾਂ ਫਿਰ ਤੁਹਾਡੇ ਸੁਪਰੀਮੋ ਨੇ ਨਾ, ਤੁਹਾਡੇ ਜਿਹੜੇ ਸੀਨੀਅਰ ਨੇ, ਉਹ ਟਿਕਟ ਦੇਣ ਦੇ ਵਿੱਚ ਹਾਮੀ, ਉਹਨਾਂ ਨੇ ਉਹਨੂੰ ਅਹ, ਪਾਰਟੀ 'ਚ ਲਿਆਂਦਾ। ਤੁਸੀਂ ਕਿਵੇਂ ਜਿਹੜਾ ਹੈ ਆਪਣਾ ਵਿਰੋਧ ਜਤਾਓਗੇ?
ਹਾਂਜੀ, ਉਹੀ ਫਿਰ ਅਸੀਂ ਉਹਨਾਂ ਨੂੰ ਤਾਂ ਜਾਣੀ ਉਹਨਾਂ ਤੋਂ ਤਾਂ ਅਸੀਂ ਪਾਸੇ ਹੋਏ ਸੀ, ਤੇ ਉਹੀ ਜੇ ਸਾਡੇ ਅੱਗੇ ਲੱਗ ਰਹੇ ਜੀ, ਤਾਂ ਉਸ ਦਾ ਅਸੀਂ ਵਿਰੋਧ ਤਾਂ ਹੈਗਾ ਜੀ, ਬਣਦਾ ਹੀ ਹੈਗਾ।
ਦੇਖੋ ਜੀ, ਪਹਿਲਾਂ ਇਹਨਾਂ ਲੀਡਰਾਂ ਨੂੰ ਲੋਕਾਂ ਨੇ ਨਕਾਰਿਆ ਸੀਗਾ ਜੀ, ਨਕਾਰ ਕੇ ਆਮ ਆਦਮੀ ਪਾਰਟੀ ਦੀ ਫੁੱਲ ਸਪੋਰਟ ਕਰੀ ਸੀਗੀ। ਇਹਨਾਂ ਨੂੰ ਹੁਣ ਇਹ ਸਾਡੇ ਸਿਰ ਤੇ ਵਾਹੀ ਜਾਂਦੇ ਆ ਜੀ, ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਆ। ਕੱਲ ਤੋਂ ਸਾਨੂੰ ਇਹਨਾਂ ਦੇ ਵਰਕਰ ਕਹਿ ਰਹੇ ਆ, ਕਹਿੰਦੇ ਹੁਣ ਤੁਸੀਂ ਸਾਡੇ ਥੱਲੇ ਆਉਂਗੇ। ਅਸੀਂ ਇਹੀ ਗੱਲ ਕਹਿਣੇ ਜੀ, ਸਾਡੀ ਪਾਰਟੀ ਦੇ ਬੰਦੇ ਨੂੰ ਟਿਕਟ ਦਿੱਤੀ ਜਾਵੇ। ਸਹੀ ਨਹੀਂ ਲੱਗ ਰਹੇ, ਲੋਕਾਂ ਨੇ ਉਹਨਾਂ ਨੂੰ ਪਹਿਲਾਂ ਨਕਾਰਿਆ ਸੀਗਾ ਜੀ। ਬਾਕੀ ਗੁੰਡੇ ਬੰਦੇ ਆ ਜੀ ਉਹ।
ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਾਡੀ ਅਹ, ਜਿਹੜੀ ਆਪਣੀ ਵੱਡੀ ਲੀਡਰਸ਼ਿਪ ਹੈ, ਵੀ ਜੇ ਆਪਾਂ ਕਿਸੇ ਬੰਦੇ ਨੂੰ ਕਿਤੋਂ ਘਰੋਂ ਵੀ ਕੱਢਦੇ ਹਾਂ, ਕਿਤੇ ਵੀ ਕੁਝ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਾਂ ਉਹਨਾਂ ਤੇ ਕੋਈ ਇਲਜ਼ਾਮ ਲਾਉਂਦੇ ਹਾਂ ਵੀ ਇਹਦੇ ਵਿੱਚ, ਇਸ ਬੰਦੇ ਵਿੱਚ ਆਹ ਕਮੀਆਂ ਹੈਗੀਆਂ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਪ੍ਰਿਤਪਾਲ ਸ਼ਰਮਾ ਦੇ ਵਿੱਚ ਕੀ ਕਮੀ ਸੀਗੀ ਵੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾ ਰਹੀ? ਤੇ ਦੂਸਰੀ ਗੱਲ, ਅਗਰ ਉਹਨਾਂ ਨੂੰ ਪਾਰਟੀ ਤੋਂ ਮਤਲਬ ਪਾਰਟੀ ਨਹੀਂ ਟਿਕਟ ਦੇ ਰਹੇ, ਤਾਂ ਘੱਟੋ ਘੱਟ ਕੋਈ ਆਮ ਆਦਮੀ ਪਾਰਟੀ ਦਾ ਕੋਈ ਪੁਰਾਣਾ ਵਰਕਰ ਤਾਂ ਹੋਵੇ ਜਿਸ ਨੂੰ ਟਿਕਟ ਦਿੱਤੀ ਜਾਵੇ ਜੀ।
ਕੀ ਕ- ਕਮੀ ਲੱਗਦੀ ਡਿੰਪੀ ਢਿੱਲੋਂ ਨੂੰ ਜੇ ਮਿਲਦੀ ਹੈ ਟਿਕਟ, ਤੁਸੀਂ ਵਿਰੋਧ ਕਰੋਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਪੂਰੇ Giddarwaha ਦਾ ਹਲਕਾ ਜੋ ਹੈਗਾ ਉਹ ਵਿਰੋਧ ਕਰੇਗਾ ਜੀ।
ਮੈਂ ਸਰਕਲ ਇੰਚਾਰਜ ਜੀ, ਹਲਕਾ Giddarwaha ਦਾ, ਪਿੰਡ ਮਣੀਵਾਲਾ ਦਾ ਰਹਿਣ ਵਾਲਾ ਜੀ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਡਿੰਪੀ ਢਿੱਲੋਂ ਨੂੰ ਜੋ ਟਿਕਟ ਦੇ ਰਹੇ ਆ। ਪਾਰਟੀ ਦੇ ਵਿੱਚ ਅਹੁਦੇਦਾਰ ਦੋ ਤਿੰਨ ਹੈਗੇ ਆ, ਉਹਨਾਂ ਚੋਂ ਕਿਸੇ ਨੂੰ ਵੀ ਟਿਕਟ ਦੇ ਦੇਣ, ਅਸੀਂ ਸਾਰੇ ਵਰਕਰ ਉਹਨਾਂ ਦੇ ਨਾਲ ਖੁੱਲ੍ਹ ਕੇ ਚੱਲਾਂਗੇ ਜੀ। ਜਿਹੜਾ ਡਿੰਪੀ ਢਿੱਲੋਂ ਜੀ ਹੈ, ਉਹ ਸਾਨੂੰ ਮਨਜ਼ੂਰ ਨਹੀਂ ਜੀ।
ਜੇਕਰ ਉਹਨੂੰ ਟਿਕਟ ਦੇ ਦਿੰਦੇ ਆ, ਫਿਰ ਕੀ ਕਰੋਗੇ?
ਅਸੀਂ ਵਿਰੋਧ ਕਰਾਂਗੇ ਜੀ।
ਫਿਰ ਪਾਰਟੀ ਨੂੰ ਉਹਨੂੰ ਵੋਟ ਨਹੀਂ ਦੋਗੇ?
ਨਹੀਂ ਦੇਵਾਂਗੇ ਜੀ।
ਅਸੀਂ ਬਾਰਾਂ ਤੋਂ ਪਾਰਟੀ ਦੇ ਨਾਲ ਜੁੜੇ ਆਏ ਹਾਂ। ਅਸੀਂ ਪਹਿਲਾਂ ਇਹਨਾਂ ਨੇ ਸਾਡੇ ਤੇ ਬਹੁਤ ਧੱਕੇ ਕੀਤੇ, ਉਹਨਾਂ ਗੱਲਾਂ ਤੋਂ ਅੱਕ ਕੇ ਅਸੀਂ ਨਵੀਂ ਪਾਰਟੀ ਜੁਆਇਨ ਕੀਤੀ ਸੀ। ਜੇ ਉਹ ਨਵੀਂ ਪਾਰਟੀ ਦੇ ਵਿੱਚ ਉਹੀ ਪੁਰਾਣੇ ਬੰਦੇ ਆਈ ਜਾਂਦੇ ਆ, ਉਹ ਤਾਂ ਅੱਜ ਸਾਡੇ ਸਿਰ ਤੇ ਫੇਰ ਬਹਿ ਗਿਆ ਕਿ ਫੇਰ ਸਾਡਾ ਇੱਥੇ ਆਉਣ ਦਾ ਕੀ ਮਕਸਦ ਸੀ?
ਕਿਵੇਂ ਦਾ ਬੰਦਾ ਡਿੰਪੀ ਢਿੱਲੋਂ ਵੈਸੇ?
ਨਹੀਂ ਜੀ, ਆਪਣੇ ਪਸੰਦੀਦਾ ਨਹੀਂਗਾ, ਹਲਕੇ ਦਾ ਪਸੰਦ ਕਰਦਾ ਹੀ ਨਹੀਂ। ਉਹ ਦੋ ਵਾਰ ਇਲੈਕਸ਼ਨ ਲੜ ਚੁੱਕਿਆ ਹੈ, ਦੋਵੇਂ ਵਾਰੀ ਹਾਰ ਚੁੱਕਿਆ ਹੈ।